ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਅੱਜ ਫੇਰ ਆਮ ਆਦਮੀ ਪਾਰਟੀ ਦੇ ਹਲਕਾ ਬੁਢਲਾਡਾ ਦੇ ਐਮਐਲਏ ਪ੍ਰਿੰਸੀਪਲ ਬੁੱਧ ਰਾਮ ਨੂੰ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਗੱਡੀ ਭਜਾ ਕੇ ਲੈ ਗਏ। ਤਾਂ ਜਿਸ ਤੋਂ ਬਾਅਦ ਕਿਸਾਨਾਂ ਨੇ ਪਿੱਛਾ ਕੀਤਾ, ਪਰ ਗੱਡੀ ਨਹੀਂ ਰੋਕੀ। ਮਾਹੌਲ ਕਾਫੀ ਗਰਮ ਹੋ ਚੁੱਕਿਆ ਸੀ। ਦਰਅਸਲ ਕਿਸਾਨ ਲਗਾਤਾਰ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਮੰਤਰੀਆਂ ਦਾ ਘਿਰਾਓ ਕਰ ਰਹੇ ਨੇ, ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਰੋਕ-ਰੋਕ ਕੇ ਸਵਾਲ ਕਰ ਰਹੇ ਨੇ ਕਿ ਸਾਡੀਆਂ ਮੰਗਾਂ ਦੱਸੋ ਕੀ ਗਲਤ ਨੇ। ਤਾਂ ਇਸੇ ਦੇ ਤਹਿਤ ਮਾਨਸਾ ਦੇ ਪਿੰਡ ਮਾਨਸਾ ਦੇ ਪਿੰਡ ਰਾਮਪੁਰ ਮੰਡੇਰ ਦੇ ਵਿੱਚ ਪ੍ਰਿੰਸੀਪਲ ਬੁੱਧ ਰਾਮ ਦਾ ਵਿਰੋਧ ਦੇਖਣ ਨੂੰ ਮਿਲਿਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਕਿਸਾਨ ਆਗੂਆਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਇਹ ਵਿਰੋਧ ਕੀਤਾ ਗਿਆ। ਤਾਂ ਮਾਹੌਲ ਗਰਮ ਹੋਣ ਤੋਂ ਬਾਅਦ ਆਖਰ ਕਿਸਾਨ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਗੱਲਬਾਤ ਕੀਤੀ ਹੈ।
ਕੀ ਨਾਮ ਆ ਬਾਈ?
ਮੈਂ ਅਮਨਜੀਤ ਸਿੰਘ ਜੀਤੀ, ਗੁਰਨੇ ਖੁਰਦ ਬਲਾਕ ਆਗੂ।
ਅੱਜ ਕੀ ਮਸਲਾ ਸੀ ਅੱਜ?
ਮਸਲਾ ਅੱਜ ਰਾਮਪੁਰ ਮੰਡੇਰ ਦੇ ਵਿੱਚ ਦੂਜੀ ਵਾਰ ਫੇਰ ਬੁੱਧਰਾਮ ਐਮਐਲਏ ਆਇਆ, ਜਿਹੜਾ ਨੇ ਯੁੱਧ ਨਸ਼ਿਆਂ ਵਿਰੁੱਧ ਢਕਵੰਜ ਚਲਾਇਆਗਾ, ਉਹਦੇ ਆਧਾਰ ਤੇ ਆਇਆ ਸੀ। ਜਦੋਂ ਕਿ ਸਾਰੇ ਪੰਜਾਬ ਨੂੰ ਪਤਾ ਵੀ ਕਿਤੇ ਵੀ ਇਹਨਾਂ ਨੇ ਕੋਈ ਨਸ਼ਾ ਨਹੀਂ ਬੰਦ ਕਰਿਆ, ਨਸ਼ਾ ਸਰੇਆਮ ਵਿਕ ਰਿਹਾ ਪੰਜਾਬ 'ਚ। ਇੱਕ ਇਹ ਜਾਣ ਕੇ ਸਿੱਖਿਆ ਕ੍ਰਾਂਤੀ ਦੀ ਆੜ ਲੈ ਕੇ ਤੁਰੇ ਹੋਏ ਨੇ ਪਿੰਡਾਂ ਦੇ ਵਿੱਚ। ਇਹਨਾਂ ਨੇ ਕੋਈ ਸਿੱਖਿਆ ਵਾਸਤੇ ਕੁਝ ਨਹੀਂ ਕਰਿਆ। ਇੱਥੇ ਰਾਮਪੁਰ ਮੰਡੇਰ ਪਿੰਡ ਦੇ ਸਕੂਲ ਦੇ ਵਿੱਚ ਨਾ ਕੋਈ ਮੁੱਖ ਅਧਿਆਪਕ ਹੈ, ਨਾ ਕੋਈ ਪ੍ਰਿੰਸੀਪਲ ਹੈ, ਜਿਹੜਾ ਇਹ ਕਹਿੰਦੇ ਨੇ ਅਸੀਂ ਪ੍ਰਸਾਰ ਕਰ ਰਹੇ ਹਾਂ। ਮੇਰੇ ਪਿੰਡ ਗੁਰਨੇ ਖੁਰਦ ਦੇ ਵਿੱਚ ਪਿਛਲੇ ਸਾਲਾਂ ਦੇ ਨਾਲ ਸਕੂਲ ਡਿੱਗਣ ਵਾਲਾ ਸੀ, ਅਸੀਂ ਬੁੱਧਰਾਮ ਦੇ ਅਸੀਂ ਹਾੜੇ ਕੱਢ ਕੱਢ ਥੱਕ ਗਏ। ਉਹ ਸਕੂਲ ਪਿੰਡ ਨੇ ਤੇ ਸਕੂਲ ਦੇ ਮੈਨੇਜਮੈਂਟ ਨੇ ਰਲ ਕੇ ਢਾਏ ਨੇ, ਇੱਕ ਰੁਪਈਆ ਵੀ ਨਹੀਂ ਦਿੱਤਾ ਉੱਥੇ। ਤੇ ਹੁਣ ਉੱਥੇ ਵੀ ਜਾਣ ਨੂੰ ਕਹਿੰਦਾ ਅਸੀਂ ਉੱਥੇ ਵੀ ਜਲੂਸ ਕੱਢਾਂਗੇ। ਇਹ ਸਰਕਾਰ ਸਰਾਸਰ ਝੂਠੀ ਆ, ਪੰਚਾਇਤੀ ਜ਼ਮੀਨਾਂ ਦੱਬ ਰਹੀ ਹੈ, ਜਿਹੜੀਆਂ ਕਿਸਾਨਾਂ ਦੀਆਂ ਸਾਡੀ ਜਿਉਂਦ ਦੇ ਵਿਸ਼ੇ ਮਸਲਾ ਚੱਲ ਰਿਹਾ ਉਹ ਤੇ ਚੱਲ ਰਹੀ ਹੈ। ਸਾਡੇ ਨਾਲ ਸਰੇਆਮ ਧੱਕਾ ਕਰਦੇ ਨੇ ਰੋਜ਼, ਪਰ ਇਹਨਾਂ ਨੇ ਹਜੇ ਤੱਕ ਕੀਤਾ ਕੁਝ ਨਹੀਂ ਲੋਕਾਂ ਵਾਸਤੇ। ਜਿਵੇਂ
ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹੀ ਹੈ ਵੀ ਨਸ਼ੇ ਇਹ ਬੰਦ ਕਰਨ, ਪਰ ਢਕਵੰਜ ਨਾ ਕਰਨ। ਕ੍ਰਾਂਤੀ ਲੈ ਕੇ ਆਉਣ ਸਿੱਖਿਆ ਵਾਲੀ, ਢਕਵੰਜ ਨਾ ਕਰਨ ਇਹ। ਤੇ ਜਿਹੜੇ ਲੋਕਾਂ ਨਾਲ ਵਾਅਦੇ ਕਰੇ ਸੀ, ਕਿਸੇ ਨਾਲ ਹਜ਼ਾਰ ਰੁਪਏ ਪੈਨਸ਼ਨ ਦਾ, ਕੋਈ ਨਸ਼ਾ ਮੁਕਤੀ ਦਾ, ਕੋਈ ਕਾਸੇ ਦਾ, ਉਹ ਵਾਅਦਾ ਇੱਕ ਵੀ ਪੂਰਾ ਨਹੀਂ ਕਰਿਆ। ਤੇ ਹੁਣ ਇਹ ਮੋਦੀ ਦੇ ਕਹਿਣ ਤੇ ਸਾਰਾ ਕੁਝ ਕਰ ਰਹੇ ਨੇ। ਸਾਰੇ ਅਸਲੀ ਚਿਹਰੇ ਲੋਕਾਂ ਸਾਹਮਣੇ ਆ ਗਏ। ਸਾਡੀ ਜਥੇਬੰਦੀ ਵੱਲੋਂ ਜਿਹੜੇ ਪ੍ਰੋਗਰਾਮ ਦਿੱਤਾ ਜਾਊ ਅੱਗੇ, ਅਸੀਂ ਨਾ ਡਟ ਕੇ ਵਿਰੋਧ ਕਰਦੇ ਰਹਾਂਗੇ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸੁਖਪਾਲ ਸਿੰਘ ਮੰਡੇਰ ਆ, ਬੀਕੇਯੂ ਏਕਤਾ ਕਰਾਂ ਦਾ ਬਲਾਕ ਆਗੂ।
ਹਾਂਜੀ, ਇਹ ਕੀ ਮਸਲਾ ਜੀ ਹੋਇਆ ਇਹ?
ਅੱਜ ਜੋ ਮਸਲਾ ਸੀ, ਸਾਡਾ ਮਸਲਾ ਜੀ ਇੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਬੁੱਧਰਾਮ ਨੇ ਆਉਣਾ ਸੀਗਾ, ਆਏ ਸੀਗੇ। ਉਹਨਾਂ ਤੋਂ ਅਸੀਂ ਸਵਾਲ ਜਵਾਬ ਪੁੱਛਣੇ ਸੀ ਵੀ ਸਾਡੀ ਪਿੱਛੇ ਗੜਿਆਂ ਦੇ ਨਾਲ ਕਣਕ ਮਰ ਗਈ, ਉਹਦਾ ਮੁਆਵਜ਼ਾ ਨਹੀਂ ਦਿੱਤਾ। ਤੁਸੀਂ ਆਪ ਖੇਤਾਂ ਜਾ ਕੇ ਉਹਦਾ ਦੌਰਾ ਕਰਿਆ, ਤੁਸੀਂ ਮੰਨਿਆ ਵੀ ਪਝੱਤਰ ਤੋਂ ਸੌ ਪਰਸੈਂਟ ਨੁਕਸਾਨ ਹੈ, ਇੱਕ ਦਵਾਨੀ ਲੋਕਾਂ ਨੂੰ ਦਿੱਤੀ ਨਹੀਂ। ਦੂਜੇ ਪਾਸੇ ਇਹਨਾਂ ਦੀ ਸਰਕਾਰ ਕਹਿੰਦੀ ਆ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਮੁਕਤ ਕਰਾਂਗੇ, ਪਰ ਚੌਕੇ ਸਕੂਲ ਦੇ ਵਿੱਚ ਦਸ ਤੋਂ ਬਾਰਾਂ ਲੱਖ ਦਾ ਭ੍ਰਿਸ਼ਟਾਚਾਰ ਆ। ਹਰ ਮਹੀਨੇ ਇਹਨਾਂ ਦੇ ਡੀਸੀ ਦੀ ਕਮੇਟੀ ਕਹਿ ਰਹੀ ਹੈ ਵੀ ਘਪਲਾ ਕੀਤਾ ਮੈਨੇਜਮੈਂਟ ਨੇ, ਉਹਨਾਂ ਤੇ ਹਜੇ ਤੱਕ ਪਰਚਾ ਦਰਜ ਨਹੀਂ। ਪਰ ਜਿਹੜਾ ਉਸ ਭ੍ਰਿਸ਼ਟਾਚਾਰ ਦਾ ਪੋਲ ਖੋਲੀ ਹੈ ਜਾਂ ਉਹਦੇ ਵਿਰੋਧ 'ਚ ਲੜੇ ਹੈ, ਉਹਨਾਂ ਅਧਿਆਪਕਾਂ ਤੇ ਤੇ ਕਿਸਾਨਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਨੇ ਜੇ ਸਿੱਖਿਆ ਕ੍ਰਾਂਤੀ ਲਿਆਉਣੀ ਹੈ ਤਾਂ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਭਰਤੀ ਕਰੇ, ਸਹੂਲਤਾਂ ਦੇਵੇ, ਪ੍ਰਾਈਵੇਟ ਸਕੂਲਾਂ ਤੋਂ ਵੱਧ ਸਹੂਲਤਾਂ ਦੇਵੇ। ਪਰ ਇੱਥੇ ਜੇ ਬਾਥਰੂਮਾਂ ਨੂੰ ਰੰਗ ਕਰਕੇ ਜਾਂ ਕਮਰਿਆਂ ਦੀਆਂ ਕੰਧਾਂ ਨੂੰ ਰੰਗ ਕਰਕੇ ਕ੍ਰਾਂਤੀ ਆਉਂਦੀ ਹੈ, ਬਹੱਤਰ ਸਕੂਲਾਂ ਦੇ ਵਿੱਚੋਂ ਤੇਰਾਂ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਨੇ, ਬਾਕੀ ਚ ਪ੍ਰਿੰਸੀਪਲ ਹੀ ਨਹੀਂ ਤਰੇਹਠ ਚੌਂਹਠ ਸਕੂਲਾਂ ਦੇ ਵਿੱਚ। ਇਹ ਕ੍ਰਾਂਤੀ ਦੇ ਨਾਂ ਤੇ ਭਰਾਵੋ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਆ ਨਸ਼ੇ ਆਪ ਇਹ ਜੀਭ ਵਾਲੀਆਂ ਗੋਲੀਆਂ ਵੰਡਦੇ ਆ ਲੋਕਾਂ ਨੂੰ, ਉਹ ਅਸੀਂ ਕਹਿੰਦੇ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਹੋਈ ਆ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਜਰ ਸਿੰਘ ਗੋਬਿੰਦਪੁਰਾ, ਬਲਾਕ ਪ੍ਰਧਾਨ। ਇਹ ਜਿਹੜਾ ਕਿਤੇ ਕ੍ਰਾਂਤ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਕਿਤੇ ਨਸ਼ਾ ਛੁਡਾਊ ਕੇਂਦਰ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਿਹੜੇ ਬਾਰ-ਬਾਰ ਆ ਰਹੇ ਨੇ, ਇਹ ਸਾਰਾ ਲੋਕਾਂ ਦੇ ਵਿੱਚ ਆਪਦੀ ਜਿਹੜੀ ਵੋਟ ਹੈ ਉਹ ਪੱਕੀ ਕਰ ਰਹੇ ਨੇ। ਪਰ ਇਹ ਗੱਲ ਤੋਂ ਲੋਕ ਵੀ ਜਾਣਤ ਹੋ ਗਏ, ਸਾਰੇ ਸਿੱਖ ਗਏ। ਇਹਨਾਂ ਨੇ ਲੋਕਾਂ ਨਾਲ ਜਿੱਡੇ ਵੀ ਵਾਅਦੇ ਕਰੇ ਨੇ, ਕੁਛ ਨਹੀਂ ਦਿੱਤਾ। ਚਾਹੇ ਜਿਉਂਦ ਪਿੰਡ ਦੀ ਜ਼ਮੀਨ ਤੇ ਕਬਜ਼ਾ ਧੜਾ ਧੜ ਹੁੰਦਾ ਹੋਵੇ, ਚਾਹੇ ਜਸਰ ਅਸਲ ਸਕੂਲ ਦੇ ਵਿੱਚ ਉੱਥੇ ਅਧਿਆਪਕਾਂ ਨੂੰ ਲਾਠੀ ਚਾਰਜ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾਂਦਾ ਹੋਵੇ, ਜਾਂ ਕਿਸਾਨਾਂ ਤੇ ਦਬਾਅ ਬਣਾਉਣ ਵਾਸਤੇ ਜਦੋਂ ਪੰਜ ਤਰੀਕ ਨੂੰ ਕਿਸਾਨਾਂ ਨੇ ਚੰਡੀਗੜ੍ਹ ਜਾਣਾ ਸੀ, ਉਦੋਂ ਵੀ ਇਹਨਾਂ ਨੇ ਕਿਸਾਨਾਂ ਦੇ ਜਿਹੜੇ ਛਾਪੇਮਾਰੀ ਦੇ ਉਹ ਲਗਾਤਾਰ ਜਿਹੜੇ ਕੀਤੇ, ਪਿੰਡਾਂ 'ਚ ਉਹ ਦਬਾਅ ਬਣਾ ਰਹੇ ਨੇ। ਇਸੇ ਕਰਕੇ ਕੱਲ੍ਹ ਗੋਬਿੰਦਪੁਰੇ ਦੇ ਵਿੱਚ ਜਿੰਨਾ ਕੁਛ ਇਹਨਾਂ ਨੇ ਕਰਿਆ, ਬੁੱਧਰਾਮ ਨੂੰ ਜਿਹੜਾ ਪੂਰਾ ਹਕਾਰ ਆ ਉਹਦੇ ਅੰਦਰ ਇਹਦੇ ਹਕਾਰ ਹੀ ਹੈ ਪੂਰਾ। ਗੋਬਿੰਦਪੁਰੇ ਦੇ ਵਿੱਚ ਇਹਨੇ ਸਕੂਲ ਦੇ ਵਿੱਚੋਂ ਤੁਰ ਕੇ ਲੋਕਾਂ ਦੇ ਨਾਲ ਪਿੰਡ 'ਚ ਜਿਹੜਾ ਗੇੜਾ ਦੇਣ ਦਾ ਮਤਲਬ ਕਰਿਆ ਵੀ ਮੈਂ ਗੇੜਾ ਦੇ ਕੇ ਲੋਕਾਂ ਦੇ ਉੱਤੇ ਦਬਾਅ ਬਣਾ ਦਿਆਂ, ਮੇਰੇ ਮੂਹਰੇ ਲੋਕ ਕੋਈ ਬੋਲੇ ਨਾ, ਝਿਪਦੇ ਰਹਿਣ। ਉੱਥੇ ਜਦੋਂ ਜਥੇਬੰਦੀ ਨੇ ਜਾ ਕੇ ਵਿਰੋਧ ਕਰਿਆ, ਰੋਕਿਆ, ਫੇਰ ਉੱਥੋਂ ਜਿਹੜਾ ਇਹ ਭੱਜੇਗਾ। ਅੱਜ ਵੀ ਇਹਦਾ ਉਹੀ ਹਾਲ ਸੀ, ਮੈਂ ਇੱਥੇ ਮੰਡੇਰਾਂ ਦੇ ਵਿੱਚ ਜਿਹੜਾ ਲੋਕਾਂ ਦੇ ਉੱਪਰ ਦਬਾਅ ਬਣਾਵਾਂ, ਲੋਕਾਂ 'ਚ ਆਪਦੀ ਗੱਲ ਲਿਆਵਾਂ। ਜਥੇਬੰਦੀਆਂ ਨੂੰ ਜਦੋਂ ਦੇਖ ਕੇ ਬੈਠੇ ਨੂੰ ਫਿਰ ਰਾਹ ਛੱਡ ਕੇ ਦੂਜੇ ਗੇਟ ਵੜਿਆ, ਦੂਜੇ ਗੇਟ ਹੀ ਭੱਜਿਆ। ਇਹ ਜਥੇਬੰਦੀਆਂ ਦੇ ਏਕੇ ਦੇ ਦਬਾਅ ਦੇ ਨਾਲ ਸਾਰਾ ਕੁਝ ਹੋਇਆਗਾ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਆਗੂ ਦਾ ਪੰਜਾਬ ਸਰਕਾਰ ਦੇ ਉੱਤੇ ਵੱਡਾ ਇਲਜ਼ਾਮ ਕਿ ਪੰਜਾਬ ਦੀ ਸਰਕਾਰ ਰਿਸ਼ਵਤਖੋਰੀ ਨੂੰ ਨੱਥ ਪਾਉਣ ਦੀਆਂ ਗੱਲਾਂ ਕਰਕੇ ਸਿਰਫ ਤੇ ਸਿਰਫ ਡਰਾਮੇਬਾਜ਼ੀ ਕਰ ਰਹੀ ਆ। ਦਰਅਸਲ ਪੰਜਾਬ ਸਰਕਾਰ ਜੋ ਪੰਜਾਬ ਦੇ ਵਿੱਚ ਰਿਸ਼ਵਤ ਨੂੰ ਲੈ ਕੇ ਡਰਾਮੇਬਾਜ਼ੀ ਕਰ ਰਹੀ ਆ, ਉਸ ਦੇ ਸਬੰਧ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਕਿਸਾਨ ਆਗੂ ਦੇ ਵੱਲੋਂ ਪੂਰੀ ਗੱਲਬਾਤ ਕੀਤੀ ਗਈ ਆ। ਆਖਰ ਕਿਉਂ ਕਿਹਾ ਕਿ ਸਰਕਾਰ ਡਰਾਮੇ ਕਰ ਰਹੀ ਆ? ਆਖਰ ਕਿਉਂ ਕਿਸਾਨ ਆਗੂ ਜਿਹੜੇ ਸਰਕਾਰ ਦੇ ਉੱਤੇ ਇਸ ਤਰੀਕੇ ਦੇ ਇਲਜ਼ਾਮ ਲਗਾ ਰਹੇ ਨੇ, ਕਿਉਂ ਭੜਕ ਰਹੇ ਨੇ ਕਿਸਾਨ ਸਰਕਾਰ ਦੀਆਂ ਇਹਨਾਂ ਗੱਲਾਂ ਦੇ ਕਰਕੇ? ਪੂਰੀ ਗੱਲਬਾਤ ਤੁਹਾਨੂੰ ਮਹਿੰਦਰ ਸਿੰਘ ਭੈਣੀ, ਜੋ ਕਿ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬਾ ਪ੍ਰਧਾਨ ਨੇ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ।